ਨਾਲੇ ਮੈਂ ਇਸ ਵਲੋਗ ਦੇ ਵਿੱਚ ਨਾ ਇੱਕ ਤੁਹਾਨੂੰ ਜਾਣਕਾਰੀ ਜਿਹੀ ਦੇਣ ਲੱਗਾ ਵਾਂ, ਮਤਲਬ ਅਨਾਊਂਸਮੈਂਟ ਕਰਨ ਲੱਗਾ ਇੱਕ। ਤੇ ਉਹ ਅਨਾਊਂਸਮੈਂਟ ਇਹ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਆਸ ਕਰਦੇ ਹਾਂ ਜੀ ਤੁਸੀਂ ਵੀ ਸਾਰੇ ਜਾਣੇ ਠੀਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਤਰੀਕ ਹੈਗੀ ਆ, ਕਿੰਨੀ ਤਰੀਕ ਅੱਜ? ਇਹ ਕਹਿ ਦਿੱਤਾ ਕਿ ਅੱਜ ਤਰੀਕ ਹੈਗੀ ਆ ਤੇ ਪਤਾ ਹੈ ਨਹੀਂ ਕਿੰਨੀ ਆ।
ਅੱਜ ਤਰੀਕ ਆ 13।
ਅੱਜ ਤਰੀਕ ਆ 13 ਤੇ ਸਵੇਰੇ ਸਵੇਰੇ ਹੀ ਵਲੋਗ ਦੀ ਸਟਾਰਟਿੰਗ ਕਰਨ ਡੇ ਆ ਤੇ ਅੱਜ ਹੀ ਤੁਸੀਂ ਵੇਖ ਲੈਣਾ ਵਾ, ਠੀਕ ਆ। ਤੇ ਤੁਹਾਡੇ ਕਮੈਂਟ ਸਾਰਿਆਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸੀ, ਮੈਂ ਸਾਰਿਆਂ ਦੇ ਰੀਡ ਕੀਤੇ ਆ। ਮੈਨੂੰ ਪੜ੍ਹ ਕੇ ਬਹੁਤ ਹੀ ਸਕੂਨ ਮਿਲਿਆ ਕਿ ਤੁਸੀਂ ਸਾਰੇ ਜਾਣੇ ਕਿੰਨਾ ਵਧੀਆ ਸੋਚਦੇ ਆ, ਹਨਾ। ਚਲੋ, ਜਿਨ੍ਹਾਂ ਨੇ ਸੋਚਿਆ ਵੀ ਸੀ ਨਾ ਮੇਰੇ, ਜਿਹੜਾ ਮੈਂ ਰਿਪਲਾਈ ਦਿੱਤਾ ਸੀ ਕਿ ਤੁਸੀਂ ਸੋਚਦੇ ਹੋ ਕਿ ਬਬਲੂ ਨੂੰ ਕੈਮਰਾ ਫੜਾਇਆ ਵਾ, ਮੇਰਾ ਉਹਨਾਂ ਨਾਲ ਵੀ ਕੋਈ ਗੁੱਸਾ ਗਿਲਾ ਨਹੀਂ ਆ ਤੇ ਨਾ ਮੈਂ ਉਹਨਾਂ ਨੂੰ ਕੋਈ ਇਹੋ ਜਿਹੀ ਇੰਟੈਂਸ਼ਨ ਦਿੱਤੀ ਆ ਕਿ ਮੈਂ ਉਹਨਾਂ ਨੂੰ ਰਿਪਲਾਈ ਦਿੱਤੇ ਆ ਕਿ ਤੁਸੀਂ ਇੱਦਾਂ ਕਿਉਂ ਕਿਹਾ। ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ ਸੀ ਵਲੋਗ ਬਣਾ ਕੇ ਉਦੋਂ, ਜਿਹੜਾ ਹੁਣ ਵਲੋਗ ਪਾਇਆ ਵਾ, ਕਿ ਤੁਸੀਂ ਇੱਦਾਂ ਨਾ ਕਿਹਾ ਕਰੋ। ਇਸ ਤਰ੍ਹਾਂ ਪਤਾ ਕੀ ਹੁੰਦਾ ਵਾ, ਮੇਰਾ ਮਨ ਚਲੋ ਕੀ ਦੁਖੀ ਹੋਣਾ ਵਾ, ਹਨਾ, ਗੱਲ ਤੇ ਤੁਸੀਂ ਮੇਰੇ ਵੱਲ ਦੀ ਕਰਨ ਡੇ ਆ, ਮਨ ਦੁਖੀ ਹੁੰਦਾ ਵਾ ਭਾਜੀ ਹੁਣਾਂ ਦਾ ਉੱਧਰਲੀ ਸਾਈਡ ਦਾ, ਕਿ ਆਹ ਵੇਖੋ ਹਨਾ ਵੀ ਅਸੀਂ ਬਬਲੂ ਨੂੰ ਵਿਚਾਰੇ ਨੂੰ ਨਾਲ ਕੰਮ ਤੇ ਰੱਖਿਆ ਵਾ ਤੇ ਵੀ ਤੁਸੀਂ ਕਿਹੋ ਜਿਹਾ ਸੋਚਣ ਡੇ ਆ। ਇਹੋ ਜਿਹਾ ਨਾ ਸੋਚਿਆ ਕਰੋ, ਉਹਨਾਂ ਨੇ ਸਗੋਂ ਮੇਰਾ ਸੋਚਿਆ ਵਾ ਕਿ ਚੱਲ ਇੰਜੋਏ ਕਰ ਲੂੰਗਾ ਸਾਡੇ ਨਾਲ। ਗੱਲ ਸਿਰਫ ਇੰਨੀ ਆ ਕਿ ਜਿੰਨੇ ਵੀ ਭਾਜੀ ਹੋਣੀ ਵਲੋਗ ਬਣਾਉਂਦੇ ਸੀ ਪਹਿਲਾਂ, ਜਿਹੜੇ ਮੈਂ ਬਣਾਏ ਉਹਨਾਂ ਤੋਂ ਪਹਿਲਾਂ, ਉਹ ਜਦੋਂ ਕਿਤੇ ਵਿਆਹ ਸ਼ਾਦੀ ਤੇ ਜਾਂਦੇ ਸੀ ਤੇ ਉਹ ਆਪ ਕੈਮਰਾ ਫੜਨਾ ਪੈਂਦਾ ਸੀ ਉਹਨਾਂ ਨੂੰ, ਕਿ ਨਹੀਂ?
ਹਾਂ।
ਵੀ ਪਰਸਨੈਲਿਟੀ ਸਾਰੀ ਖਰਾਬ ਹੋ ਜਾਂਦੀ ਸੀ ਵੀ ਸਾਰੇ ਜਾਣੇ ਜੀ ਅੱਗੇ ਹੋਣ ਤੇ ਸਾਰੇ ਜਾਣੇ ਉੱਥੇ ਰਿਸ਼ਤੇਦਾਰਾਂ ਨਾਲ ਗੱਲਾਂ ਬਾਤਾਂ ਕਰਨ ਤੇ ਚਲੋ ਕੈਮਰਾ ਫੜਨ ਵਾਲਾ ਬੰਦਾ ਵੱਖਰਾ ਹੋਵੇ, ਮੈਂ ਜਿਸ ਤਰ੍ਹਾਂ ਫੜ ਲਿਆ ਹਨਾ। ਤੇ ਹੁਣ ਸਾਰੇ ਜਾਣੇ ਉਹਨਾਂ ਨੇ ਇੰਜੋਇਮੈਂਟ ਵੀ ਕਰਨਾ ਹੁੰਦਾ ਵਾ, ਉਹਨਾਂ ਦਾ ਆਪਣੇ ਘਰ ਦਾ ਵਿਆਹ ਵਾ, ਤੇ ਜੇ ਉਹ ਆਪ ਹੀ ਵਲੋਗ ਬਣਾਉਣ ਡੈ ਪੈਣ ਤੇ ਬਾਕੀ ਗੱਲਾਂ ਬਾਤਾਂ ਰਿਸ਼ਤੇਦਾਰਾਂ ਨਾਲ, ਹੈਂ, ਹਾਸੇ ਮਖੌਲ, ਕੀ ਉਹਨੂੰ ਕਹਿ ਦਿੰਦੇ ਆ, ਰਸਮਾਂ ਨਿਭਾਉਣੀਆਂ, ਤੇ ਉਹ ਰਸਮਾਂ ਨਿਭਾਉਣੀਆਂ ਹਨਾ, ਉਹ ਥੋੜ੍ਹਾ ਜਿਹਾ ਅਨਕੰਫਰਟੇਬਲ ਜਿਹਾ ਲੱਗਦਾ ਫਿਰ ਬੰਦੇ ਨੂੰ। ਤੇ ਉਹ ਹੁੰਦਾ ਕਿ ਚਲੋ ਸਾਰੇ ਜੀ ਵਿੱਚ ਆਪਣੇ ਰਿਸ਼ਤੇਦਾਰਾਂ ਨਾਲ ਗੱਲਾਂ ਬਾਤਾਂ ਕਰਨ, ਰਸਮਾਂ ਵੀ ਨਿਭਾਈਆਂ ਜਾਣ ਤੇ ਵੀਡੀਓ ਸ਼ੂਟ ਵੀ ਹੋਵੇ। ਤੁਹਾਡੇ ਸਾਰਿਆਂ ਵਾਸਤੇ ਹੀ ਕਰਦੇ ਆ ਵੀ ਤੁਸੀਂ ਸਾਰੇ ਜਾਣੇ ਵੇਟ ਕਰਦੇ ਆ ਵਲੋਗਾਂ ਦੀ, ਵੀਡੀਓ ਦੀ, ਤੇ ਚਲੋ ਤੁਹਾਨੂੰ ਵਧੀਆ ਵਧੀਆ ਵੇਖਣ ਨੂੰ ਮਿਲਣ ਹਨਾ। ਇਸ ਕਰਕੇ ਉਹਨਾਂ ਨੇ ਫਿਰ ਮੈਨੂੰ ਹਾਇਰ ਕੀਤਾ ਵਾ ਇਹ ਕੰਮ ਵਾਸਤੇ। ਫਿਰ ਮੈਂ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਮੈਂ ਕੋਈ ਗੱਲ ਨਹੀਂ ਭਾਜੀ, ਮੈਂ ਤੁਹਾਡੇ ਨਾਲ ਚੱਲ ਜਿਆ ਕਰੂੰਗਾ। ਉੱਥੇ ਕੀ ਆ, ਸਾਰੇ ਰਿਸ਼ਤੇਦਾਰ ਮੈਨੂੰ ਵੀ ਜਾਣਦੇ ਆ, ਉਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਹੈਗੇ ਆ। ਇਸ ਕਰਕੇ ਮੈਨੂੰ ਕੁਝ ਵੀ ਉਹਦੇ ਵਿੱਚ ਅਨਕੰਫਰਟੇਬਲ ਨਹੀਂ ਲੱਗਾ ਕਿ ਮੈਂ ਜਾਊਂਗਾ, ਮੈਨੂੰ ਕਿਵੇਂ ਟਰੀਟ ਕਰਨਗੇ ਜਾਂ ਮੈਨੂੰ ਵਲੋਗ ਬਣਾਉਂਦੇ ਤੋਂ ਕਿਵੇਂ ਦਾ ਲੱਗੂਗਾ, ਹਨਾ। ਇਹਦੇ ਵਾਸਤੇ ਮੈਂ ਉਹਨਾਂ ਨੂੰ ਨਾਂਹ ਨਹੀਂ ਕੀਤੀ ਤੇ ਮੈਂ ਕਿਹਾ ਚਲੋ ਠੀਕ ਆ, ਬਣਾ ਲਿਆ ਕਰਾਂਗੇ।
ਨਾਲੇ ਸਾਰੇ ਰਚੇ ਮਿਚੇ ਆ।
ਰਚੇ ਮਿਚੇ।
ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਵਾ।
ਬਾਕੀ ਇਹ ਆ ਨਾ, ਤੇ ਚਲੋ ਜੇ ਮੈਨੂੰ ਕੰਮ ਆਉਂਦਾ ਵਾ ਤੇ ਮੈਂ ਕਿਉਂ ਨਾ ਆਪਣੀ ਉਹਨਾਂ ਦੀ ਹੈਲਪ ਕਰਾਂ, ਉਹਨਾਂ ਨੇ ਮੇਰੀ ਕਿੰਨੀ ਹੈਲਪ ਕੀਤੀ ਆ।
ਹਾਂ।
ਤੇ ਜੇ ਮੈਂ ਉਹਨਾਂ ਨੂੰ ਨਾ ਕਰਦਾ ਜਾਂ ਮੈਂ ਕਹਾਂ ਨਹੀਂ ਮੈਂ ਨਹੀਂ ਬਣਾਉਣੀ ਹੈਗੀ, ਤੇ ਫਿਰ ਮਾੜੀ ਗੱਲ ਆ ਨਾ।
ਨਾ ਹੁੰਦੀ ਨਹੀਂ, ਸ਼ੁਰੂ ਤੋਂ ਜੋ ਲੱਗਾ ਉਹਨਾਂ ਨਾਲ।
ਤੇ ਨਾਲੇ ਅਸੀਂ ਆਪਣਾ ਚੈਨਲ ਵੀ ਗਰੋ ਕੀਤਾ ਵਾ, ਹੈਂ, ਉਹਨਾਂ ਦੇ ਸਿਰ ਤੋਂ ਕੀਤਾ ਵਾ ਤੇ ਤੁਹਾਡੀ ਸਪੋਰਟ ਨਾਲ ਕੀਤਾ ਵਾ। ਤੇ ਆਪਾਂ ਰਲ ਮਿਲ ਕੇ ਸਾਰੇ ਇਕੱਠੇ ਹੀ ਕੰਮ ਕਰਦੇ ਆ। ਜੇ ਕਹੀਏ ਕਿ ਕਵਲ ਭਾਜੀ ਇਕੱਲਾ ਵੀਡੀਓ ਬਣਾਈ ਜਾਵੇ, ਹੈਂ, ਆਪਾਂ ਕੁਝ ਨਾ ਕਰੀਏ, ਜਾਂ ਵਿੱਕੀ ਭਾਜੀ ਇਕੱਲੇ ਵੀਡੀਓ ਬਣਾਈ ਜਾਣ, ਕੁਝ ਨਾ ਕਰਨ, ਤੇ ਇੱਕ ਜਾਣੇ ਦਾ ਕੰਮ ਨਹੀਂ ਹੈਗਾ।
ਕੰਮ ਸਾਰਿਆਂ ਦਾ। ਜੇ ਇੱਕ ਬੰਦਾ ਕੈਮਰਾ ਕੋਈ ਨਾ ਫੜੇ ਤੇ ਗੱਲਾਂ ਬਾਤਾਂ ਕਰਨ, ਵੀਡੀਓ ਸ਼ੂਟ ਕਿੱਦਾਂ ਹੋਣੀ ਆ? ਕਿ ਇਕੱਲੇ ਬੰਦੇ ਕੋਲ ਕੰਮ, ਮਤਲਬ ਕਹਿਣ ਤੋਂ ਭਾਵ
ਵੀਡੀਓ ਬਣਾਉਣ ਨੂੰ ਜਿੰਨੇ ਜਾਣੇ ਹੋਣ ਓਨੇ ਥੋੜੇ ਆ।
ਕਹਿਣ ਤੋਂ ਭਾਵ ਆ ਕਿ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਹਨਾ? ਸਾਰੇ ਇਕਜੁੱਟ ਹੋ ਕੇ ਲੱਗਾਂਗੇ ਨਾ। ਉਹ ਇੱਕ ਕਹਾਵਤ ਸੁਣੀ ਹੋਣੀ ਤੁਸੀਂ, ਉਹ ਲੱਕੜੀਆਂ ਵਾਲੀ, ਉਹ ਜਿਹੜਾ ਆਪਣੇ ਪਿਓ ਆਪਣੇ ਦੋਵਾਂ ਮੁੰਡਿਆਂ ਨੂੰ ਕਹਿੰਦਾ ਵਾ ਵੀ ਤੂੰ ਸੱਤ ਲੱਕੜੀਆਂ ਭੰਨ, ਪਤਾ ਨਹੀਂ ਕਿਸ ਤਰ੍ਹਾਂ ਸੀਗੀ। ਤੇ ਉਹ ਜਦੋਂ ਇਕਜੁੱਟ ਹੋ ਕੇ ਸਾਰੇ ਭਰਾਵਾਂ ਨੇ ਲੱਕੜੀ ਤੋੜੀ ਤੇ ਟੁੱਟ ਗਈ, ਹਨਾ? ਤੇ ਉਹ ਵੇਖਿਆ ਵੀ ਕਹਿੰਦੇ ਵੀ ਏਕਤਾ ਵਿੱਚ ਬਲ ਹੈ ਉਹਦਾ।
ਜਦੋਂ ਇਕੱਠੀਆਂ ਕਰਕੇ ਤੋੜੀਆਂ ਉਦੋਂ ਟੁੱਟੀਆਂ ਨਹੀਂ।
ਉਦੋਂ ਟੁੱਟੀਆਂ ਨਹੀਂ, ਤੇ ਜਦੋਂ ਇਕੱਠਿਆਂ ਨੇ ਤੋੜੀਆਂ ਉਦੋਂ ਮਿੰਟ 'ਚ ਟੁੱਟ ਗਈਆਂ। ਉਹੀ ਵੀ ਏਕਤਾ ਵਿੱਚ ਬਲ ਵਾ। ਹਾਂ। ਠੀਕ ਆ। ਅੱਛਾ, ਤੇ ਗੱਲ ਇਹ ਕਰਨੀ ਸੀ ਮੈਂ ਵੀ ਜਿਹੜੇ ਤੁਸੀਂ ਕਮੈਂਟ ਕੀਤੇ ਆ, ਬਹੁਤ ਸੋਹਣੇ ਕੀਤੇ ਆ। ਸਾਰਿਆਂ ਨੇ ਇਹੋ ਹੀ ਕਿਹਾ ਵਾ ਕਿ ਬਬਲੂ ਵੀਰੇ ਟੈਨਸ਼ਨ ਨਾ ਲਓ, ਬਬਲੂ ਵੀਰੇ ਟੈਨਸ਼ਨ ਨਾ ਲਓ, ਲੋਕਾਂ ਨੂੰ ਬੋਲਣ ਦਿਓ। ਆਪਾਂ ਇਸ ਤਰ੍ਹਾਂ ਵੀ ਨਹੀਂ ਕਹਿਣਾ, ਠੀਕ ਆ? ਐਵੇਂ ਨਹੀਂ ਕਹਿਣਾ ਵੀ ਬੋਲਣ ਦਿਓ, ਉਹਨਾਂ ਨੂੰ ਵੀ ਆਪਾਂ ਸਿੱਖਿਆ ਦੇਣੀ ਆ। ਇਹ ਨਹੀਂ ਕਹਿਣਾ ਵੀ ਉਹਨਾਂ ਨੂੰ ਪਰੇ ਕਰ ਦਿਓ। ਉਹਨਾਂ ਨੂੰ ਮੇਰੀ ਇਹ ਸਿੱਖਿਆ ਵੀ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਮੈਂ ਵਲੋਗ ਆਪ ਬਣਾਏ ਆ, ਮੈਂ ਆਪ ਗਿਆ ਸੀ, ਠੀਕ ਆ? ਬਾਕੀ ਮੇਰਾ ਅੱਗੇ ਅੱਗੇ ਕੀ ਬਣਦਾ ਈ ਉੱਥੇ, ਮੈਂ ਕਿਹੜਾ ਉਹਨਾਂ ਦੇ ਨਾਲ ਨਹੀਂ ਸੀ। ਜਦੋਂ ਮੈਂ ਵੀਡੀਓ ਸ਼ੂਟ ਕਰਨ ਡਿਆ ਸੀ, ਮੈਂ ਵੀ ਤੇ ਨਾਲ ਨਾਲ ਹੀ ਸੀਗਾ, ਨਾਲ ਨਾਲ ਹੀ ਉਹਨਾਂ ਨਾਲ ਗੱਲਾਂ ਬਾਤਾਂ ਕਰੀ ਦੀਆਂ ਸੀ। ਬਾਕੀ ਤੁਹਾਨੂੰ ਪਤਾ ਹੀ ਆ, ਮੈਂ ਵੀ ਬੋਲਣ ਡਿਆ ਵਾਂ ਬੈਕ ਸਟੇਜ ਤੇ, ਹਨਾ? ਤੇ ਐਦਾਂ ਦਾ ਨਾ ਸੋਚਿਆ ਕਰੋ, ਆਪਾਂ ਸਾਰੇ ਇਕੱਠੇ ਹੀ ਆ, ਸਾਡੇ ਵਿੱਚ ਕੁਝ ਨਹੀਂ ਵੰਡਿਆ ਹੈਗਾ, ਆਪਾਂ ਇਕੱਠੇ ਹੋ ਕੇ ਕੰਮ ਕਰਦੇ ਆ ਸਾਰੇ ਜਾਣੇ। ਸਾਨੂੰ ਵਧੀਆ ਲੱਗਦਾ ਵਾ, ਇਹਨੂੰ ਇੱਕ ਫੈਮਿਲੀ ਤਰ੍ਹਾਂ ਟਰੀਟ ਹੁੰਦਾ ਵਾ।
ਇਕੱਠੇ ਖਾਂਦੇ ਪੀਂਦੇ ਆ ਤੇ ਇਕੱਠੇ ਬਹਿੰਦੇ ਆ।
ਹਾਂ, ਹਨਾ? ਹਾਂ, ਬਾਕੀ ਜਿਹੜੀਆਂ ਛੋਟੀਆਂ ਮੋਟੀਆਂ ਗੱਲਾਂ ਸੀ, ਉਹ ਤੁਹਾਨੂੰ ਮੈਂ ਵਲੋਗ ਦੇ ਰਾਹੀਂ ਉਦੋਂ ਕਰਤੀਆਂ ਸੀ ਸਾਰੀਆਂ, ਹਨਾ? ਤੇ ਬਾਕੀ ਤੁਹਾਡੇ ਕਮੈਂਟ ਬੜੇ ਸੋਹਣੇ ਆਏ, ਮੈਂ ਰੀਡ ਕੀਤੇ ਸਾਰਿਆਂ ਦੇ। ਨਾਲੇ ਮੈਂ ਇਸ ਵਲੋਗ ਦੇ ਵਿੱਚ ਨਾ ਇੱਕ ਤੁਹਾਨੂੰ ਜਾਣਕਾਰੀ ਜਿਹੀ ਦੇਣ ਲੱਗਾ ਵਾਂ, ਮਤਲਬ ਅਨਾਉਂਸਮੈਂਟ ਕਰਨ ਲੱਗਾ ਇੱਕ। ਤੇ ਉਹ ਅਨਾਉਂਸਮੈਂਟ ਇਹ ਆ, ਮੈਂ ਨਾ ਆਪਣੀ ਜਿੱਥੋਂ ਵਿੱਦਿਆ ਹਾਸਲ ਕੀਤੀ ਆ ਨਾ, ਜਿੱਥੋਂ ਮੈਂ ਪੜ੍ਹਾਈ ਲਿਖਾਈ ਕੀਤੀ ਆ ਆਪਣੀ, ਜਿਹੜੇ ਸਕੂਲ, ਓਸੇ ਸਕੂਲ ਤੋਂ ਸੰਦੀਪ ਦੀਦੀ ਵੀ ਪੜ੍ਹੇ ਆ, ਹੈ ਨਾ ਮੰਮੀ?
ਹਾਂ।
ਉਹਨਾਂ ਨੇ ਮੈਨੂੰ, ਨਹੀਂ, ਤੁਹਾਨੂੰ ਨਹੀਂ ਪਤਾ, ਤੁਹਾਨੂੰ ਵੀ ਅਜੇ ਦੱਸਣਾ ਮੈਂ।
ਨਹੀਂ।
ਹਾਂ, ਤੁਹਾਨੂੰ ਅਜੇ ਦੱਸਣਾ ਸੀ ਮੈਂ।
ਸੰਦੀਪ। ਅੱਛਾ, ਮੈਂ ਸੰਦੀਪ ਤੇਰਾ ਦੋਸਤ ਕਹਿਣ ਲੱਗ ਪਈ।
ਨਹੀਂ, ਨਹੀਂ, ਉਹ ਨਹੀਂ, ਸੰਦੀਪ ਦੀਦੀ ਨਹੀਂ ਜਿਹੜੇ, ਉਹਨਾਂ ਨੇ ਵੀ ਜਿਹੜੇ ਸਕੂਲੋਂ ਮੈਂ ਪਲੱਸ 1 ਤੇ 2 ਕੀਤੀ ਹੈ ਨਾ, ਓਸੇ ਸਕੂਲੋਂ ਦੀਦੀ ਵੀ ਪੜ੍ਹੇ ਆ।
ਹਾਂ, ਹਾਂ।
ਹੁਣ ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਤੁਸੀਂ ਕਿੰਨੀਆਂ ਕਲਾਸਾਂ ਕੀਤੀਆਂ ਉੱਥੇ, ਠੀਕ ਆ? ਤੇ ਉਹ ਮੇਰੇ ਤੋਂ ਪੜ੍ਹੇ ਤੇ ਪਹਿਲਾਂ ਦੇ ਹੀ ਆ, ਮੈਂ ਤੇ ਬਾਅਦ ਵਿੱਚ ਪੜ੍ਹਿਆ ਵਾਂ, ਠੀਕ ਆ? ਮੈਂ ਤੇ 18-19 ਵਿੱਚ ਉੱਥੇ ਪੜ੍ਹਿਆ ਵਾਂ ਉਹ ਸਕੂਲੇ ਵੀ 11ਵੀਂ ਤੇ 12ਵੀਂ ਕਲਾਸ ਮੈਂ ਉੱਥੇ ਕੀਤੀ ਆ। ਤੇ ਤੁਹਾਨੂੰ ਉਹ ਸਕੂਲ ਵੀ ਦੱਸਾਂਗੇ ਜਿੱਥੇ ਮੈਂ ਪੜ੍ਹਿਆ, ਉੱਥੇ ਸੰਦੀਪ ਦੀਦੀ ਪੜ੍ਹੇ ਆ, ਉਹ ਸਕੂਲ ਦੀ ਤੁਹਾਨੂੰ ਵੀਡੀਓ, ਇੱਕ ਵਲੋਗ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਤੋਂ ਸਟਾਰਟ ਕਰੂੰਗਾ। ਮੈਂ ਆਪਣੇ ਪਿੰਡ ਵਾਲੇ ਸਕੂਲੇ ਪੜ੍ਹਿਆ ਵਾਂ, ਇਹ 6ਵੀਂ ਤੋਂ ਲੈ ਕੇ ਤੇ 10ਵੀਂ ਤੱਕ, ਠੀਕ ਆ। ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ, ਪਹਿਲੀ ਤੋਂ ਲੈ ਕੇ ਛੇਵੀਂ ਤੱਕ ਮੈਂ ਪੜ੍ਹਿਆ ਵਾਂ ਆਪਣੇ ਸ਼੍ਰੀ ਹਰਗੋਬਿੰਦਪੁਰ ਨਾਨਕੇ, ਕਿਉਂਕਿ ਮੈਂ ਨਾਨਕੇ ਰਹਿੰਦਾ ਰਿਹਾ ਵਾਂ। ਤੇ ਪਹਿਲਾਂ ਤੁਹਾਨੂੰ ਉਹ ਸਕੂਲ ਵਿਖਾਵਾਂਗੇ, ਠੀਕ ਆ। ਉਸ ਤੋਂ ਬਾਅਦ ਫਿਰ ਪਿੰਡ ਵਾਲਾ ਸਕੂਲ ਵਿਖਾਵਾਂਗੇ, ਜਿੱਥੇ ਮੈਂ ਛੇਵੀਂ ਤੋਂ ਲੈ ਕੇ 10ਵੀਂ ਤੱਕ ਕਲਾਸਾਂ ਕੀਤੀਆਂ, ਠੀਕ ਆ। ਨਾਲੇ ਜੇ ਸਾਡੇ ਸਰ ਮੈਡਮ ਵਿੱਚ ਆਉਣਗੇ ਤੇ ਆਪਾਂ ਜ਼ਰੂਰ ਉਹਨਾਂ ਨੂੰ ਵੀ ਜਿਹੜਾ ਵਾ ਵਿੱਚ ਲਵਾਂਗੇ ਤੇ ਤੁਸੀਂ ਸਾਰੇ ਜਾਣੇ ਦੇਖਿਓ। ਜੇ ਨਾ ਆਉਣਗੇ ਤੇ ਇਸ ਸਕੂਲ ਤੇ ਤੁਹਾਨੂੰ ਜ਼ਰੂਰ ਵਿਖਾਵਾਂਗੇ ਨਾ। ਤੇ ਮੈਂ ਇਹ ਸੋਚਣ ਡਿਆ ਕਿ ਚਲੋ ਤੁਹਾਨੂੰ ਇਹ ਚੀਜ਼ ਦੱਸਾਂ ਤੇ ਵਧੀਆ, ਮੈਨੂੰ ਵੀ ਵਧੀਆ ਲੱਗੂਗਾ, ਨਾਲੇ ਮੈਂ ਆਪਣੇ ਸਕੂਲੋਂ ਗੇੜਾ ਮਾਰ ਆਊਂਗਾ, ਹੈ ਕਿ ਨਹੀਂ?
ਇਸੇ ਬਹਾਨੇ ਨਾਲ ਗੇੜਾ ਵੱਜੂ ਸਕੂਲ ਦਾ।
ਗੇੜਾ ਵੱਜੂ। ਤੇ 10ਵੀਂ ਤੱਕ ਮੈਂ ਆਪਣੇ ਪਿੰਡ ਕੀਤੀਆਂ ਵਾ ਤੇ 11ਵੀਂ 12ਵੀਂ ਮੈਂ ਗੁਰਦਾਸਪੁਰ ਰੋਡ ਤੇ ਸਕੂਲ ਆ, ਉਹ ਤੁਹਾਨੂੰ ਸਕੂਲ ਦਾ ਪਹਿਲਾਂ ਦੱਸਾਂਗੇ ਨਾਲ ਵੀਡੀਓ ਬਣਾ ਕੇ, ਤੇ ਉਹਦਾ ਵੀ ਵਲੋਗ ਬਣਾਉਣਾ ਵਾ। ਸੋ ਨਾਲੇ ਮੈਂ ਇਹ ਅਨਾਉਂਸਮੈਂਟ ਜਿਹੀ ਕਰਨੀ ਸੀ ਕਿ ਤੁਹਾਨੂੰ ਆਪਣੀ ਥੋੜ੍ਹੀ ਜਿਹੀ ਜਰਨੀ ਬਾਰੇ ਦੱਸਾਂ ਸਟਾਰਟਿੰਗ ਤੋਂ, ਇਹ ਮੈਂ ਕਿੱਦਾਂ ਕਿੱਦਾਂ ਕਿੱਥੇ ਪੜ੍ਹਿਆ ਵਾਂ। ਤੇ ਨਾਲੇ ਇੱਕ ਮੈਨੂੰ ਇਹ ਹੋ ਗਿਆ ਵੀ ਦੀਦੀ ਸੰਦੀਪ ਵੀ ਉੱਥੇ ਪੜ੍ਹੇ ਆ। ਉਹਨਾਂ ਨੇ ਮੈਨੂੰ ਆਹ 4-5 ਦਿਨ ਹੀ ਹੋਏ ਦੱਸਿਆ ਵਾ ਤੇ ਮੈਨੂੰ ਬੜੀ ਖੁਸ਼ੀ ਜਿਹੀ ਹੋਈ ਆ। ਤੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਇਹ ਪੁੱਛਿਆ ਕਿ ਦੀਦੀ ਤੁਸੀਂ ਕਿੰਨੀਆਂ ਕਲਾਸਾਂ ਕੀਤੀਆਂ ਵਾ, ਹਨਾ, ਇਹ ਕਿਹੜੀ ਸੰਨ ਵਿੱਚ ਕੀਤੀਆਂ ਵਾ, ਉਹ ਸਾਰਾ ਕੁਝ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਸਕੂਲ ਦੀ ਮੈਂ ਤੁਹਾਨੂੰ ਜਿਹੜੀ ਆ ਵੀਡੀਓ ਬਣਾ ਕੇ, ਵਲੋਗ ਬਣਾ ਕੇ ਉਹ ਵੀ ਦੱਸੂੰਗਾ ਵੀ ਕਿਹੜਾ ਸਕੂਲ ਸੀ, ਠੀਕ ਆ। ਤੇ ਜਿਹੜੇ ਸਾਡੇ ਨੇੜਲੇ ਭੈਣ ਭਰਾ ਹੋਏ ਸਾਡੇ ਪਿੰਡਾਂ ਦੇ, ਉਹਨਾਂ ਨੇ ਤੇ ਉਹ ਸਕੂਲ ਦਾ ਗੈਸ ਕਰ ਹੀ ਲੈਣਾ ਵੀ ਹਾਂਜੀ ਉਹ ਸਕੂਲ ਹੈ ਹੀ, ਠੀਕ ਆ। ਹੁਣ ਮੈਨੂੰ ਲੱਗਣ ਡਿਆ ਗੈਸ ਤੁਸੀਂ ਥੋੜ੍ਹਾ ਥੋੜ੍ਹਾ ਕਰ ਲਿਆ ਹੋਣਾ ਵਾ ਜੇ ਮੈਂ ਗੁਰਦਾਸਪੁਰ ਰੋਡ ਕਹਿ ਤਾ ਵਾ। ਹੈ ਕਿ ਨਹੀਂ? ਉਹ ਗੁਰਦਾਸਪੁਰ ਰੋਡ ਤੇ ਪੈਂਦਾ ਨਾ ਸਕੂਲ।
ਗੁਰਦਾਸਪੁਰ ਰੋਡ ਤੇ ਕਈ ਸਕੂਲ ਆਉਂਦੇ ਆ, ਪਰ ਉਹ ਸਕੂਲ ਦਾ ਨਾਂ ਤੁਹਾਨੂੰ ਦੱਸਾਂਗੇ।
ਆਹੋ, ਇਹ ਵੀ ਹੋ ਸਕਦਾ ਸੱਚ ਗੁਰਦਾਸਪੁਰ ਰੋਡ ਕਿੱਥੇ ਕੁ ਜੇ, ਹਨਾ? ਹਾਂ। ਤੁਸੀਂ ਗੈਸ ਕਰਿਓ ਤੇ ਹੈ ਸਾਡੇ ਲਾਗੇ ਹੀ ਆ। ਫਿਰ ਮੈਂ ਵਲੋਗ ਦੇ ਵਿੱਚ ਵੀ ਦੱਸੂੰਗਾ ਤੇ ਆਪਣੇ ਪਹਿਲਾਂ ਸਰਕਾਰੀ ਸਕੂਲ ਬਾਰੇ ਦੱਸੂੰਗਾ, ਠੀਕ ਆ। ਆਪਣੇ ਪਹਿਲਾਂ ਮੈਂ ਪ੍ਰਾਈਵੇਟ ਪੜ੍ਹਿਆ ਵਾਂ, ਪਹਿਲੀ ਤੋਂ ਲੈ ਕੇ ਤੇ ਛੇਵੀਂ ਤੱਕ, ਪੰਜਵੀਂ ਤੱਕ। ਤੇ ਉਹ ਤੋਂ ਬਾਅਦ ਫਿਰ ਮੈਂ ਸਰਕਾਰੀ ਆ ਗਿਆ ਵਾਂ। ਸਰਕਾਰੀ ਤੋਂ ਬਾਅਦ ਫਿਰ ਦੋ ਕਲਾਸਾਂ ਜਿਹੜੀਆਂ ਉਹ ਮੈਂ ਪ੍ਰਾਈਵੇਟ ਕੀਤੀਆਂ ਵਾ। ਪ੍ਰਾਈਵੇਟ, ਸਰਕਾਰੀ ਤੇ ਪ੍ਰਾਈਵੇਟ, ਇਸ ਤਰ੍ਹਾਂ ਹੋ ਗਿਆ, ਹਨਾ ਮੰਮੀ? ਤੇ ਇਸ ਵਲੋਗ ਦੇ ਥੱਲੇ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ ਰੈਡੀ ਹੋ ਵਲੋਗ ਵੇਖਣ ਨੂੰ। ਜੇ ਤੁਸੀਂ ਕਹਿ ਦੋਗੇ ਨਾ ਰੈਡੀ ਆ, ਤੇ ਮੈਂ ਉਹ ਵਲੋਗ ਸ਼ੂਟ ਕਰ ਦੂੰਗਾ, ਠੀਕ ਆ। ਤੇ ਮਿਲਦੇ ਆ ਫਿਰ ਉਸੇ ਵਲੋਗ ਦੇ ਵਿੱਚ। ਤੇ ਬਹੁਤ ਸੋਹਣਾ ਤੁਸੀਂ ਮੈਨੂੰ ਰਿਪਲਾਈ ਦਿੱਤੇ ਕਮੈਂਟਾਂ ਦੇ ਵਿੱਚ, ਮੈਨੂੰ ਬੜਾ ਵਧੀਆ ਲੱਗਾ। ਤੇ ਮੰਮੀ ਜੀ ਹੁਣਾਂ ਨੇ ਵੀ ਰੀਡ ਕੀਤੇ ਆ। ਮੰਮੀ ਜੀ?
ਮੈਂ ਵੀ ਸਾਰੇ ਕਮੈਂਟ ਪੜ੍ਹੇ ਸੀ ਤੇ ਪੜ੍ਹ ਕੇ ਮੈਂ ਰਾਤੀਂ ਬਬਲੂ ਨੂੰ ਕਹਿਣ ਡਈ, ਮੈਂ ਬਬਲੂ ਕਮੈਂਟ ਤੇ ਬਹੁਤ ਵਧੀਆ ਆਏ ਆ। ਸਾਰੇ ਭੈਣ ਭਰਾ ਸਾਡੇ ਨਾਲ ਹੀ ਆ, ਹਨਾ।
ਜਿਹੜੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀ ਨਾ ਕਿ ਬਬਲੂ ਤੂੰ ਵੀ, ਬਬਲੂ ਨੂੰ ਵੀਡੀਓ ਬਣਾਉਣ ਵਾਸਤੇ ਖੜਿਆ, ਸਾਡਾ ਉਹਨਾਂ ਨਾਲ ਵੀ ਕੋਈ ਗੁੱਸਾ ਗਿਲਾ ਨਹੀਂ ਹੈਗਾ ਕਿ ਆਪਾਂ ਤੁਹਾਡੇ ਨਾਲ ਵਾਂ ਤੇ ਤੁਸੀਂ ਵੀ ਸਾਡੇ ਨਾਲ ਰਹੋ। ਮੇਰਾ ਕੋਈ ਇਹ ਤੁਹਾਨੂੰ ਉਹੋ ਜਿਹਾ ਰਿਪਲਾਈ ਨਹੀਂ ਹੈਗਾ ਵੀ ਗੁੱਸੇ ਗਿਲੇ ਵਾਲਾ। ਮੈਂ ਤੁਹਾਨੂੰ ਸਿਰਫ ਇੱਕ ਵੀਡੀਓ ਬਣਾ ਕੇ ਅਵੇਅਰ ਕੀਤਾ ਵਾ। ਮਤਲਬ ਤੁਸੀਂ ਮੇਰੇ ਬਾਰੇ ਸੋਚਿਆ ਤੇ ਮੈਂ ਭਾਜੀ ਹੁਣਾਂ ਬਾਰੇ ਸੋਚ ਲਿਆ ਵੀ ਉਹ ਕੀ ਸੋਚਣਗੇ ਨਾ ਇਹ ਚੀਜ਼ ਬਾਰੇ। ਹਾਂ। ਉਹ ਵੀ ਮੈਨੂੰ ਕਹਿੰਦੇ ਵੀ ਬਬਲੂ ਇਸ ਤਰ੍ਹਾਂ ਕਰਕੇ ਕਹਿਣ ਡਿਆ ਕਿ ਬਬਲੂ ਨੂੰ ਤੁਸੀਂ ਵੀਡੀਓ ਬਣਾਉਣ ਵਾਸਤੇ ਖੜਿਆ ਵਾ, ਕਹਿੰਦੇ ਭਰਾਵਾ ਤੂੰ ਵੀ ਵਿੱਚ ਆ ਜਾਇਆ ਕਰ। ਮੈਂ ਆਪ ਹੀ ਨਹੀਂ ਆਇਆ ਸੀ, ਬਸ ਮੈਂ ਇਹ ਕਲੈਰੀਫਾਈ ਕੀਤਾ ਕਿ ਮੈਂ ਆਪਣੇ ਕਰਕੇ, ਉਹ ਮੈਨੂੰ ਬੜਾ ਕਹਿਣ ਡੇ ਸੀ, ਪ੍ਰੀਤ ਦੀਦੀ ਮੈਨੂੰ ਕਹਿਣ ਡੇ ਸੀ, "ਆ ਜਾ ਬਬਲੂ ਨੱਚ ਪੈਲਸ ਵਿੱਚ।" ਸੱਚੀ ਤੁਸੀਂ ਯਕੀਨ ਮੰਨਿਓ, ਇਹ ਚੀਜ਼ ਮੈਂ ਸ਼ੂਟ ਨਹੀਂ ਕੀਤੀ ਤੇ ਮੈਂ ਉਹਨਾਂ ਨੂੰ ਨਾਂਹ ਕਰਤੀ। ਮੈਂ ਕਿਹਾ, "ਨਹੀਂ ਦੀਦੀ, ਮੈਨੂੰ ਸ਼ਰਮ ਆਉਂਦੀ ਆ, ਮੈਂ ਸੰਗਦਾ ਬੜੀ ਛੇਤੀ ਆ।"
ਇਹਨੇ ਨੱਚਿਆ ਨਹੀਂ ਨਾ ਕਦੀ, ਨਾ ਨੱਚਣਾ ਹੀ ਆਉਂਦਾ ਵਾ ਇਹਨੂੰ।
ਨਹੀਂ, ਉਹ ਤੇ ਚਲੋ ਐ ਕਰ ਲਈਦਾ ਵਾ, ਪਰ ਮੈਂ ਨਾ ਇੱਕ ਉਹ ਸੰਗ ਜਿਹੀ ਦੇ ਵਿੱਚ ਕਰਕੇ ਥੋੜ੍ਹਾ ਜਿਹਾ ਰਹਿ ਜਾਂਦਾ ਪਿੱਛੇ। ਪਰ ਹੁਣ ਮੇਰੀ ਬਹੁਤ ਹੱਦ ਤੱਕ ਜਿਹੜੀ ਆ ਸੰਗ ਮਰ ਗਈ ਆ ਫਿਰ ਵੀ। ਤੇ ਪਰ ਉਹ ਬਸ ਇੱਕ ਸੰਗ ਕਰਕੇ ਮੈਂ ਨੱਚਿਆ ਨੁੱਚਿਆ ਨਹੀਂ ਉੱਥੇ। ਏਡੀ ਵੀ ਗੱਲ ਹੈਗੀ ਵੀ ਉਹਨਾਂ ਨੇ ਮੈਨੂੰ ਪੁੱਛਿਆ ਨਹੀਂ ਆ। ਉਹਨੇ ਮੈਨੂੰ ਪੁੱਛਣ ਡੇ, ਕਹਿੰਦੇ ਆ ਨੱਚ। ਤੇ ਬਾਕੀ ਠੀਕ ਆ ਜੀ, ਫਿਰ ਵਧੀਆ ਲੱਗਾ ਤੁਹਾਡੇ ਕਮੈਂਟਾਂ ਦਾ ਰਿਪਲਾਈ ਜਿਹੜੇ ਤੁਸੀਂ ਕੀਤੇ ਸੀ, ਉਹ ਮੈਨੂੰ ਸੋਹਣੇ ਲੱਗੇ ਆ, ਬਹੁਤ ਵਧੀਆ ਲੱਗੇ, ਦਿਲ ਨੂੰ ਲੱਗੇ ਆ। ਐਦਾਂ ਹੀ ਆਪਣਾ ਪਿਆਰ ਜਿਹੜਾ ਸਾਡੇ ਨਾਲ ਬਣਾਈ ਰੱਖਿਓ ਤੇ ਆਪਾਂ ਵੀ ਤੁਹਾਡੇ ਨਾਲ ਐਦਾਂ ਹੀ ਜੁੜੇ ਰਹਿਣਾ ਵਾ। ਤੇ ਸਗੋਂ ਮੈਨੂੰ ਸਪੋਰਟ ਕਰੋ ਵੱਧ ਤੋਂ ਵੱਧ, ਤਾਂ ਜੋ ਆਪਾਂ ਨੈਕਸਟ ਅਚੀਵਮੈਂਟ ਵੱਲ ਵਧੀਏ, ਹੈਂ ਮੰਮੀ?
ਹਾਂ।
ਹਨਾ? ਤੇ ਫਿਰ ਤੁਹਾਨੂੰ ਨਵੇਂ ਨਵੇਂ ਵਲੋਗ ਵੇਖਣ ਨੂੰ ਵੀ ਮਿਲਿਆ ਕਰਨਗੇ। ਹੁਣ ਮੈਂ ਜਿਹੜੇ ਵਲੋਗ ਦੀ ਅਨਾਉਂਸਮੈਂਟ ਕੀਤੀ ਆ ਨਾ ਇਹਦੇ ਵਿੱਚ, ਉਹ ਹੁਣ ਤੁਸੀਂ ਕਮੈਂਟਾਂ ਵਿੱਚ ਰਿਪਲਾਈ ਦੇਣਾ ਵਾ ਤੇ ਫਿਰ ਮੈਂ ਸ਼ੂਟ ਕਰਨਾ ਵਾ, ਠੀਕ ਆ? ਹੋ ਸਕਦਾ ਮੈਂ ਅੱਜ ਚੱਲਾਂ ਵਾਂ ਭਾਜੀ ਹੁਣਾਂ ਕੋਲ, ਉਧਰੋਂ ਆਉਂਦਾ ਆਉਂਦਾ ਮੈਂ ਉਹ ਵਲੋਗ ਦੀ ਸ਼ੂਟਿੰਗ ਵੀ ਕਰ ਹੀ ਆਵਾਂ, ਜਿਹੜਾ ਰੋਡ ਦੇ ਉੱਪਰ ਸਕੂਲ ਵਾ। ਫਿਰ ਮੈਂ ਆਪਣੇ ਪਿੰਡ ਵਾਲੇ ਦੀ ਕਰੂੰਗਾ, ਫਿਰ ਮੈਂ ਜਿੱਥੇ ਨਾਨਕੇ ਪੜ੍ਹਿਆ ਉੱਥੇ ਦੀ ਵੀ ਕਰੂੰਗਾ। ਤੁਹਾਨੂੰ ਸਾਰਾ ਕੁਝ ਦੱਸਣਾ ਮੈਂ, ਠੀਕ ਆ, ਨੈਕਸਟ ਵਲੋਗ ਦੇ ਵਿੱਚ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਆਂ ਨੈਕਸਟ ਵਲੋਗ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।